ਪਰ ਜੋ ਅੱਜ ਇਹ ਪੀਟੀਸੀ ਬੋਲ ਰਿਹਾ ਬਾਈ ਜੀ, ਮੈਂ ਸ਼ੇਅਰ ਕੀਤੀ ਆ, ਸੁਣ ਲਓ, ਸਿਰ ਸ਼ਰਮ ਨਾਲ ਝੁਕਦਾ ਵੀ ਇੱਕ ਬਾਦਲਾਂ ਨੇ ਆਪਦਾ ਇੱਕ ਹੋਰ ਸੀਰੀ ਨਿਯੁਕਤ ਲਿਆ।
ਜੀ। ਓਹੋ।
ਹੁਣ ਮੈਨੂੰ ਚੰਗਾ ਨਹੀਂ ਲੱਗਦਾ ਮੈਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਬਾਰੇ ਇਹ ਕਹਾਂ ਵੀ ਜਾਨ ਨਹੀਂ ਉਹਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਵੀ ਉਹ ਬਦਲ ਦੂ।
ਜੀ।
ਜੜ ਤਾਂ ਵੈਸੇ ਪਹਿਲੇ ਹੀ ਪੁੱਟੀ ਗਈ ਬਿਲਕੁਲ। ਆ ਦੋ ਦਸੰਬਰ ਦਾ ਦਿਨ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ, ਅੱਜ ਦਾ ਦਿਨ ਕਾਲੇ ਅੱਖਰਾਂ 'ਚ ਲਿਖਿਆ ਜਾਊ।
ਹੂੰ।
ਅਮਲੀ ਪੈ ਗਈ ਸਿਵਿਆਂ ਦੇ ਰਾਹ, ਇਹਨਾਂ ਸਿਵਿਆਂ 'ਚ ਚਿਖਾ ਚੁਣ ਕੇ ਆਖਰੀ ਤਿੱਲੀ ਆਪਣੀ ਚਿਤਾ ਨੂੰ ਲਾ ਲਈ।
ਹਾਂਜੀ। ਜੀ।
ਖਤਮ ਖਤਮ ਮੇਰੇ ਹਿਸਾਬ ਨਾਲ।
ਮਾਲਵਿੰਦਰ ਸਿੰਘ ਮਾਲੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਸੋ ਮਾਲੀ ਸਾਹਿਬ ਜੀ, ਆਪ ਜੀ ਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਤਹਿ ਦਿਲੋਂ ਸਵਾਗਤ ਕਰਦੇ ਹਾਂ।
ਸ਼ੁਕਰੀਆ ਜੀ ਯਾਦ ਕਰਨ ਲਈ।
ਪੱਤਰਕਾਰ ਨਿਸ਼ਾਨ ਸਿੰਘ ਬੇਨਤੀ ਕਰਦਾ ਮਾਲੀ ਸਾਹਿਬ ਜੀ।
ਜੀ ਜੀ।
ਮਾਲੀ ਸਾਹਿਬ ਜੀ, ਜਿਸ ਤਰ੍ਹਾਂ ਅੱਜ ਗੱਲ ਕਰੀਏ ਸਿੱਖ ਕੌਮ ਦੀ, ਬੜੀ ਤਰਾਸਦੀ ਹੈ ਵੀ ਇਸ ਇੱਕ ਸਿੱਖ ਕੌਮ ਦੀ ਮਹਾਨ ਸੰਸਥਾ ਹੁੰਦੀ ਹੈ ਅਕਾਲ ਤਖਤ ਸਾਹਿਬ, ਤੇ ਜਥੇਦਾਰ ਦੀ ਇੱਕ ਹੈਸੀਅਤ ਬਹੁਤ ਵੱਡੀ ਤੇ ਉੱਚੀ ਤੇ ਸੁੱਚੀ ਹੁੰਦੀ ਹੈ।
ਜੀ ਜੀ।
ਲੇਕਿਨ ਹੁਣ ਤਾਂ ਐਵੇਂ ਲੱਗਦਾ ਵੀ ਜਿਵੇਂ ਪਿੱਛੇ ਗੱਲਾਂ ਹੁੰਦੀਆਂ ਸੀ ਵੀ ਟਾਂਗੇ ਤੇ ਬਿਠਾ ਕੇ ਜਥੇਦਾਰ ਨੂੰ ਲਿਆਉਂਦੇ ਹੈ ਤੇ ਰਿਕਸ਼ੇ ਤੇ ਤੋਰ ਦਿੰਦੇ ਹੈ, ਹੁਣ ਤਾਂ ਐਂ ਲੱਗਦਾ ਵੀ ਜਿਵੇਂ ਰਿਕਸ਼ਾ ਵੀ ਨਹੀਂ ਮਿਲਦਾ, ਸਾਈਕਲ ਤੇ ਤੋਰ ਦਿੰਦੇ ਹੈ। ਤੇ ਅੱਜ ਜਿਹੜੀ ਗੱਲ ਹੋਈ ਹੈ, ਜਿਵੇਂ ਜਥੇਦਾਰ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਅੱਜ ਸੇਵਾ ਮੁਕਤੀ ਦਾ ਰਸਤਾ ਵਿਖਾ ਦਿੱਤਾ ਹੈ। ਐਸ ਜੀ ਪੀ ਸੀ ਦੀ ਜਿਹੜੀ ਅੱਜ ਮੀਟਿੰਗ ਹੋਈ ਸੀਗੀ, ਉਸ ਦੇ ਵਿੱਚ ਬੜਾ ਵੱਡਾ ਫੈਸਲਾ ਲਿਆ ਹੈ। ਤੁਹਾਨੂੰ ਕਿਵੇਂ ਲੱਗਦੀ ਸਾਰੀ ਰੂਪਰੇਖਾ ਜੀ?
ਅਸਲ 'ਚ ਨਾ ਜੀ ਇੱਕ ਮੁਹਾਵਰਾ ਕੁਫਰ ਟੂਟਾ ਖੁਦਾ ਖੁਦਾ ਕਰਕੇ,
ਹਾਂਜੀ।
ਜਿਹੜਾ ਬਾਦਲਿਆਂ ਬਾਦਲਕਿਆਂ ਨੇ ਨਾ ਇੱਕ ਵਰਤਾਂਤ ਸਿਰਜਿਆ ਸੀ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ।
ਜੀ।
ਇਹ ਜਿਹੜਾ ਇਹਨਾਂ ਨੇ ਸਿੱਖਾਂ ਦੇ ਚਾਰ ਕੇਂਦਰ ਸੀ ਵੱਡੇ, ਅਕਾਲ ਤਖਤ ਸਾਹਿਬ, ਤਖਤ ਸਾਹਿਬਾਨ, ਉਹਨਾਂ ਦਾ ਇੱਕ ਆਪਦਾ ਦਾਇਰਾ ਸੀ।
ਹਾਂਜੀ। ਜੀ।
ਇੱਕ shiromani gurdwara ਪ੍ਰਬੰਧਕ ਕਮੇਟੀ, ਗੁਰਦੁਆਰਿਆਂ ਦਾ ਪ੍ਰਬੰਧ ਕਰਨੀ, ਉਹਦਾ ਇੱਕ ਆਪਦਾ ਦਾਇਰਾ ਸੀ।
ਹਾਂਜੀ।
ਇੱਕ ਸ਼੍ਰੋਮਣੀ akali dal ਜਿਹੜਾ ਪੰਜਾਬ ਦੇ ਵਿੱਚ ਵੀ ਤੇ ਬਾਹਰ ਵੀ ਸਿੱਖਾਂ ਦੀ ਆਵਾਜ਼ ਬੁਲੰਦ ਕਰਦਾ ਸੀ।
ਜੀ।
ਇੱਕ ਇਹ ਸੀ, ਪਹਿਲਾਂ ਤਾਂ ਸੰਘਰਸ਼ ਹੋਏ ਨੇ ਨਾ, akali dal ਦੀ ਸਰਕਾਰ ਬਣਨ ਲੱਗੀ।
ਹਾਂਜੀ।
ਇੱਕ ਸਵਾਲ ਇਹ ਸੀ ਵੀ ਜਦੋਂ akali dal ਦਾ ਮੁੱਖ ਮੰਤਰੀ ਬਣਦਾ ਤਾਂ ਉਹਨੂੰ ਕਿਹੜਾ ਰਾਹ ਅਖਤਿਆਰ ਕਰਨਾ ਚਾਹੀਦਾ, ਕਿਵੇਂ ਸੋਚਣਾ ਤੇ ਕਿਵੇਂ ਚੱਲਣਾ ਚਾਹੀਦਾ।
ਜੀ। ਜੀ।
ਚਾਰੇ ਕੇਂਦਰ ਸੀ ਜਿਹੜੇ ਇੱਕ ਦੂਜੇ ਨਾਲ ਤਾਲਮੇਲ ਦੇ ਵਿੱਚ ਵੀ ਸੀ, ਸਾਰਿਆਂ ਦਾ ਵੱਖਰਾ ਵੱਖਰਾ ਸੀ, ਇੱਕ ਦੂਜੇ ਦੀ ਸਹਾਇਤਾ ਕਰਨ ਵਾਲੇ।
ਜੀ।
ਹੁਣ ਪੁਰਾਣੀ ਗੱਲ ਨਹੀਂ ਮੈਂ ਕਰਦਾ, ਪ੍ਰਕਾਸ਼ ਸਿੰਘ ਬਾਦਲ ਜਦੋਂ ਪੰਜਾਬ ਦੇ ਵਿੱਚ ਬੜਾ ਖੂਨ ਡੁੱਲਿਆ, ਬੜਾ ਕੁਝ ਹੋ ਗਿਆ, ਰਜੀਵ ਲੌਂਗੋਵਾਲ ਦੀ ਸਮਝੌਤਾ ਪ੍ਰਸਤ ਸਿਆਸਤ ਰੱਦ ਹੋ ਰੱਦ ਹੋ ਗਈ, ਸਿਮਰਨਜੀਤ ਸਿੰਘ ਮਾਨ ਆ ਕੇ ਫੇਲ ਹੋ ਗਿਆ, ਉਦੋਂ ਇਹਦਾ ਕਬਜ਼ਾ ਹੋ ਗਿਆ ਅਸਲ 'ਚ ਸਿੱਖ ਸਿਆਸਤ ਤੇ ਤੇ ਸ਼੍ਰੋਮਣੀ ਕਮੇਟੀ ਤੇ।
ਜੀ ਜੀ। ਜੀ। ਜੀ।
ਇਹਨੇ ਫਿਰ ਇਹ ਜਿਹੜੇ ਚਾਰੇ ਕੇਂਦਰ ਸੀ ਨਾ, ਇਹ ਮੇਸ ਕੇ ਨਾ ਆਪਣੀ ਜੇਬ 'ਚ ਪਾ ਲਏ।
ਜੀ।
ਸ਼ੁਰੂ ਹੋਇਆ ਉੱਥੋਂ ਜਦੋਂ ਇਹਨੇ ਬਿਨਾਂ ਸ਼ਰਤ ਹਮਾਇਤ ਦਾ ਐਲਾਨ ਕੀਤਾ ਵਾਜਪਾਈ ਸਰਕਾਰ ਨੂੰ।
ਜੀ।
ਰਜੀਵ ਲੌਂਗੋਵਾਲ ਸਮਝੌਤਾ ਪ੍ਰਸਤ ਸਿਆਸੀ, ਬਾਦਲ ਨੇ ਆਤਮ ਸਮਰਪਣ ਕਰਤਾ।
ਜੀ।
ਤੇ ਮੈਂ ਉਦੋਂ ਟੌਹੜਾ ਸਾਹਿਬ ਨਾਲ ਸੀ, ਅਸੀਂ ਪੰਜਾਬ ਭਵਨ ਬੈਠੇ ਸੀ, ਬਾਦਲ ਸਾਹਿਬ ਹੇਠਾਂ ਵੱਡੇ ਕਮਰੇ 'ਚ ਸੀ, ਅਸੀਂ ਉੱਤੇ ਛੋਟੇ ਕਮਰੇ 'ਚ ਸੀ, ਤੇ ਟੌਹੜਾ ਸਾਹਿਬ ਬੜੇ ਖੁਸ਼ ਸੀ ਬਸਪਾ ਨਾਲ ਸਮਝੌਤਾ ਕਰਕੇ ਵੀ ਯਾਰ ਇਹ ਦਲਿਤ ਨੇ ਨਾ ਜਿਹੜੇ, ਇਹ ਸਾਨੂੰ ਸਿੱਖੀ ਦੇ ਮਾਰਗ ਤੋਂ ਭਟਕਣ ਤੋਂ ਬਚਾਉਣਗੇ।
ਜੀ। ਜੀ।
ਹੁਣ ਤੱਕ ਸਾਡੀ ਸਾਂਝ ਰਹੀ ਹੈ ਜਨਸੰਘ ਨਾਲ, ਉਹਨਾਂ ਨਾਲ, ਉਹਨਾਂ ਨੇ ਹਮੇਸ਼ਾ ਪੰਗੇ ਖੜੇ ਕੀਤੇ ਨੇ ਸਾਡੇ ਲਈ।
ਜੀ।
ਤੇ ਮੈਨੂੰ ਨਹੀਂ ਪਤਾ ਬਾਦਲ ਸਾਹਿਬ ਦੀ ਤੇ ਟੌਹੜਾ ਸਾਹਿਬ ਦੀ ਕੀ ਗੱਲ ਹੋਈ, ਪਰ ਟੌਹੜਾ ਸਾਹਿਬ ਜੋ ਮੈਨੂੰ ਕਹਿੰਦੇ ਸੀ, ਵਾਜਪਾਈ ਨੂੰ ਹਮਾਇਤ ਦੇਵਾਂਗੇ, ਇੱਕ ਸ਼ਰਤ ਜਿਹੜੀ ਘੱਟ ਤੋਂ ਘੱਟ ਆ, ਪੰਜਾਬ ਨਾਲ ਜਿਹੜੇ ਸੰਵਿਧਾਨ ਅਨੁਸਾਰ ਧੱਕੇ ਹੋਏ ਨੇ ਉਹ ਦੂਰ ਕਰੋ,
ਹਾਂਜੀ। ਜੀ।
ਖੁਦ ਮੁਖਤਿਆਰੀ, ਵੱਧ ਅਧਿਕਾਰ, ਇਹ ਕਹਿੰਦੇ ਬਾਅਦ ਚ ਦੇਖ ਲਾਂਗੇ। ਜਿਵੇਂ ਸਾਰੇ ਸੂਬੇ ਬਣਾਏ ਨੇ, ਤੁਸੀਂ ਸਾਡਾ ਸੂਬਾ ਨਹੀਂ ਬਣਾਇਆ, ਸਾਡਾ ਸੂਬਾ ਵੰਡਿਆ,
ਹੂੰ।
ਤੁਸੀਂ ਸਾਤੋਂ ਕੁਦਰਤੀ ਸਾਧਨਾਂ ਦੀ ਮਾਲਕੀ ਦੇ ਹੱਕ ਖੋਲੇ, ਰਾਜਧਾਨੀ ਖੋਲੀ, ਪੰਜਾਬੀ ਬੋਲਦੇ ਇਲਾਕੇ ਬਾਹਰ ਨਹੀਂ, ਐ ਸੋਚਦੇ ਸੀ ਉਹ।
ਜੀ।
ਆਹ ਤਰਲੋਚਨ ਸਿੰਘ ਆ ਜਿਹੜਾ ਗਿਆਨੀ ਜੈਲ ਸਿੰਘ ਦਾ ਵੀ ਅੱਜ ਕੱਲ੍ਹ ਬੜਾ ਬੁੱਧੀਜੀਵੀ ਆ
ਹਾਂਜੀ।
ਇਹ, ਤੇ ਇੱਕ ਉੱਥੇ ਪੰਜਾਬੀ ਫੋਰਮ ਜਿਹਾ ਬਣਿਆ ਹੋਇਆ ਸੀ, ਇਹ ਹੇਠੋਂ ਹੀ ਕਿਤੇ ਬਾਦਲ ਨੂੰ ਲੈ ਗਏ ਵੀ ਤੁਹਾਡੀ ਵਾਜਪਾਈ ਨਾਲ ਮੁਲਾਕਾਤ ਕਰਾਉਂਦੇ ਆ।
ਜੀ।
ਬੈ ਜੀ ਉਹਦੀ ਖਬਰਾਂ ਆ ਗਈਆਂ ਵੀ ਬਿਨਾਂ ਸ਼ਰਤ ਹਮਾਇਤ ਦਾ ਐਲਾਨ।
ਜੀ।
ਟੌਹੜਾ ਸਾਹਿਬ ਬੜੇ ਪਰੇਸ਼ਾਨ, ਤੁਸੀਂ ਸੋਚ ਨਹੀਂ ਸਕਦੇ।
ਜੀ।
ਉਹਨੇ ਮੈਨੂੰ ਇੱਕ ਗੱਲ ਕਹੀ, ਕਹਿੰਦੇ ਮੈਨੂੰ ਮਾਲਾ ਸਿਆਂ ਵੀ ਕਹਿੰਦੇ ਸੀ, ਮਾਲੀ ਸਾਹਿਬ ਵੀ ਕਹਿੰਦੇ, ਹੁਣ ਵੱਡੇ ਸੀ ਜੀ, ਮੈਨੂੰ ਜੋ ਮਰਜ਼ੀ ਕਹਿੰਦੇ, ਇਹ ਵੀ ਮੈਨੂੰ ਕਹਿੰਦੇ ਹਾਂ ਬਈ ਕਾਮਰੇਡਾ, ਕਿਉਂ ਮੇਰੀ ਬੈਕਗ੍ਰਾਉਂਡ ਕਾਮਰੇਡ ਵਾਲੀ ਸੀ।
ਜੀ। ਬਿਲਕੁਲ ਜੀ, ਬਿਲਕੁਲ।
ਕਹਿੰਦੇ ਮਾਲਾ ਸਿਆਂ ਇਹ ਬੰਦੇ ਨੇ ਜਿਹੜੇ ਰਾਹ ਪਾਤਾ ਨਾ ਪੰਥ ਨੂੰ, ਇਹ ਚ ਖੁਆਰੀਆਂ ਬਹੁਤ ਨੇ।
ਜੀ।
ਹੁਣ ਕਹਿੰਦੇ ਮੈਂ ਇਹਦੇ ਖਿਲਾਫ ਲੜ ਨਹੀਂ ਸਕਦਾ ਕਿਉਂਕਿ akali dal ਦੇ ਹੱਕ 'ਚ ਵਾਰਾ ਸਰਕਾਰ ਬਣਨੀ ਹੈ,
ਹੂੰ। ਜੀ।
ਪਰ ਇਹਦਾ ਨੁਕਸਾਨ ਬੜਾ ਹੋਣਾ ਪੰਥ ਨੂੰ, ਜਿਹੜਾ ਮੁੜ ਕੇ ਇਹਨੇ ਬਿਨਾਂ ਸ਼ਰਤ ਹਮਾਇਤ ਦੀ ਐਲਾਨ ਕਰਤੀ।
ਜੀ।
ਉਦੋਂ ਕਾਸ਼ੀ ਰਾਮ ਦਾ ਵੀ ਬਿਆਨ ਆਇਆ ਵੀ ਇਹਨੇ ਗੁਰੂ ਗ੍ਰੰਥ ਨਾਲ, ਪੰਥ ਨਾਲ, ਦਲਿਤਾਂ ਨਾਲ ਗੱਦਾਰੀ ਕੀਤੀ ਆ, ਨਤੀਜੇ ਭੁਗਤਣੇ ਪੈਣਗੇ। ਉਹ ਸਾਹਮਣੇ ਆ ਗਏ। ਚਲੋ ਹੁਣ ਆਪਾਂ ਆਪਣੇ ਅਸਲੀ ਮੁੱਦੇ ਤੇ ਆਈਏ।
ਜੀ।
ਇਹਨਾਂ ਨੇ ਬਾਈ ਜੀ ਜਦੋਂ ਇਹਨਾਂ ਕੋਲ ਤਾਕਤ ਆ ਗਈ ਨਾ,
ਹਾਂਜੀ,
ਇਹਨਾਂ ਨੇ ਜਿਹੜੇ ਸਿੱਖੀ ਦੇ ਚਾਰ ਕੇਂਦਰ ਸੀ ਉਹ ਸਾਰੇ ਮਸਲ ਕੇ ਆਪਣੀ ਜੇਬ 'ਚ ਪਾ ਲਏ।
ਜੀ, ਹੂੰ।
ਭਾਈ ਰਣਜੀਤ ਸਿੰਘ ਨੇ ਹੁਕਮਨਾਮਾ ਜਾਰੀ ਕੀਤਾ ਸੀ ਵੀ ਭਾਈ ਤਿੰਨ ਸੌ ਸਾਲਾ ਸਾਜਨਾ ਦਿਵਸ ਆ ਖਾਲਸਾ ਪੰਥ ਦਾ, ਟੌਹੜਾ ਸਾਹਿਬ ਤੇ ਬਾਦਲ ਸਾਹਿਬ 'ਚ ਮਤਭੇਦ ਆ ਗਏ ਸੀ, ਬਾਅਦ ਸੁਲਝਾ ਲਿਓ ਯਾਰ, ਰਲ ਕੇ ਮਨਾਓ ਤੁਸੀਂ।
ਜੀ, ਜੀ।
ਪੰਦਰਾਂ ਅਪ੍ਰੈਲ ਤੱਕ, ਪੰਦਰਾਂ ਅਪ੍ਰੈਲ ਤੱਕ ਲੜਾਈ ਖਤਮ ਕਰੋ, ਤੇਰਾਂ ਅਪ੍ਰੈਲ ਤੁਹਾਨੂੰ ਪਤਾ ਹੁੰਦਾ, ਉਦੋਂ ਬਾਅਦ ਲੜ ਲਿਓ ਜੋ ਲੜਨਾ ਇਹਨਾਂ ਨੇ ਹੁਕਮਨਾਮੇ ਦੀ ਉਲੰਘਣਾ ਕੀਤੀ, ਇਹਨਾਂ ਨੇ ਰਣਜੀਤ ਸਿੰਘ ਨੂੰ ਜਲੀਲ ਕਰਕੇ ਲਾਇਆ।
ਜੀ।
ਟੌਹੜਾ ਸਾਹਿਬ ਨੇ ਅਸਤੀਫਾ ਦਿੱਤਾ ਕਿਉਂਕਿ ਉੱਨੀ ਸੌ ਛਿਆਨਵੇਂ ਚ ਸ਼੍ਰੋਮਣੀ ਕਮੇਟੀ ਦਾ ਹਾਊਸ ਬਦਲ ਗਿਆ ਸੀ।
ਹੂੰ। ਜੀ।
ਮੈਂ ਤਾਂ ਪਹਿਲਾਂ ਬਾਦਲ ਸਾਹਿਬ ਤੇ ਟੌਹੜਾ ਸਾਹਿਬ ਦੇ ਮਤਭੇਦ ਸੀ, ਮਤਲਬ ਸ਼੍ਰੋਮਣੀ ਕਮੇਟੀ ਦਾ ਹਾਊਸ ਇਹੋ ਜਿਹਾ ਸੀ ਤੇ ਇਹਨਾਂ ਇਹਨਾਂ ਦਾ ਉਮੀਦਵਾਰ ਸੀ ਪ੍ਰੇਮ ਸਿੰਘ ਲਾਲਪੁਰਾ, ਟੌਹੜਾ ਸਾਹਿਬ ਨੂੰ ਹਰਾ ਦਿੰਦੇ ਸੀ ਇਕੱਠੇ ਹੁੰਦੇ ਹੋਏ।
ਹੂੰ। ਹੂੰ।
ਇਹਨੇ ਸਾਰਾ ਹਾਊਸ ਹੀ ਬਦਲਤਾ। ਮੇਰੇ ਮਿੱਤਰ ਨੇ, ਹੁਣ ਮੈਂ ਨਾਂ ਨਹੀਂ ਲੈਣਾ, ਤੇ ਕਈ ਮਿੱਤਰ ਨੇ ਬਾਈ ਰਾਤੋਂ ਰਾਤ ਦਾੜੀਆਂ ਕਾਲੀਆਂ ਖੁੱਲੀਆਂ ਛੱਡ ਕੇ ਟਿਕਟ ਲੈਣ ਲਈ ਅਕਾਲ ਤਖਤ ਤੇ ਗਏ ਤੇ ਅੰਮ੍ਰਿਤ ਛਕ ਕੇ ਆਏ ਵੀ ਤਾਂ ਕਿ ਅਸੀਂ ਅੰਮ੍ਰਿਤ ਛਕ ਲਈਏ, ਅਸੀਂ ਮੈਂਬਰ।
ਜੀ, ਹੂੰ। ਜੀ।
ਉਹ ਜਿਹਾ ਹਾਊਸ ਇਹਨੇ ਬਣਾ ਲਿਆ ਤੇ ਉਸ ਤੋਂ ਬਾਅਦ ਬਾਈ ਜੀ ਇਹਨੇ ਸਾਰੇ ਕੇਂਦਰ ਆਪਣੀ ਪਾ ਲਏ ਜੇਲ੍ਹ 'ਚ।
ਜੀ।
ਤੀਹ ਸਾਲ ਇਹਨੇ ਬਾਈ ਜੀ ਮੌਜਾਂ ਲੁੱਟੀਆਂ।
ਹੂੰ।
ਮਤਲਬ ਇਹ ਨਿੱਜ ਪ੍ਰਸਤ ਬਣ ਗਿਆ, ਪਰਿਵਾਰ ਪ੍ਰਸਤ ਬਣ ਗਿਆ, ਵਪਾਰ ਪ੍ਰਸਤ ਬਣ ਗਿਆ। ਇਹ ਕਹਿ ਕੇ ਵੀ ਪੰਜ ਸਰਕਾਰ ਪੰਜ ਸਾਲ ਸਰਕਾਰ ਹੁਣ ਚੱਲਦੀ ਆ,
ਜੀ।
ਸਿੱਟਾ ਕੀ ਨਿਕਲਿਆ? ਜ਼ੀਰੋ ਤੇ ਆ ਗਿਆ ਨਾ ਮੁੜ ਕੇ।
ਹੂੰ।
ਫੇਰ ਇਹ ਅਕਾਲ ਤਖਤ ਸਾਹਿਬ ਕੋਲੇ ਮਸਲਾ ਗਿਆ, ਉਹਨਾਂ ਨੇ ਉਭਾਰਿਆ ਤੇ ਜੋ ਦੋ ਦਸੰਬਰ ਨੂੰ ਉੱਥੋਂ ਇੱਕ ਵਰਤਾਂਤ ਸਿਰਜਿਆ ਗਿਆ।
ਜੀ ਹਾਂਜੀ।
ਅਸੀਂ ਗਲਤੀ ਕੀ ਕਰਦੇ ਆ ਨਾ, ਅਸੀਂ ਵਰਤਾਂਤ ਭੁੱਲ ਜਾਂਦੇ ਆ, ਆਦੇਸ਼ ਤੇ ਖੜ ਜਾਂਦੇ ਆ।
ਹਾਂਜੀ।
ਵਰਤਾਂਤ ਸਿਰਜਿਆ ਗਿਆ ਅਠੱਤਰ ਦਾ, ਤੂੰ ਕੀ ਕੀਤਾ?
ਹੂੰ।
ਅਠੱਤਰ ਨੂੰ ਬਾਈ ਜੀ ਮਨਪ੍ਰੀਤ ਸਿੰਘ ਨੇ ਜਦੋਂ ਕਾਂਗਰਸ ਚਲਿਆ ਗਿਆ ਸੀ, ਵਿਧਾਨ ਸਭਾ 'ਚ ਕਿਹਾ ਸੀ Punjab C I D, Punjab intelligence, Punjab police ਨੇ ਕਿਹਾ ਸੀ ਉਹ ਨਿਰੰਕਾਰੀਆਂ ਦਾ ਸਮਾਗਮ ਉੱਥੇ ਨਾ ਕਰਨ ਦੇ, ਉਹ ਟਕਰਾਅ ਹੋ ਜੂ।
ਜੀ।
ਕਹਿੰਦੇ ਬਾਦਲ ਨੇ ਸਾਰੇ ਤੇ ਲਾਲ ਲਕੀਰ ਮਾਰ ਕੇ ਇਹ ਰਿਕਾਰਡ 'ਚ ਆ, ਉਹਨਾਂ ਨੂੰ ਇਜਾਜ਼ਤ ਦੇਤੀ।
ਜੀ,
ਉਹਦਾ ਉਹਦਾ ਮਤਲਬ ਮੁੱਲ ਅਸੀਂ ਹੁਣ ਤੱਕ ਤਾਰ ਰਹੇ ਹਾਂ।
ਹਾਂਜੀ ਹਾਂਜੀ।
ਨਿਰੰਕਾਰੀ ਮੁਖੀ ਨੂੰ ਬਾਹਰ ਕੱਢਿਆ, ਉਹ ਬਰੀ ਹੋ ਗਏ, ਉਹਦੇ ਖਿਲਾਫ ਅਪੀਲ ਨਹੀਂ ਕੀਤੀ, ਮੁੜ ਕੇ ਸਰਕਾਰ ਭੰਗ ਹੋ ਗਈ।
ਹਾਂਜੀ।
ਸੋ ਦੋ ਦਸੰਬਰ ਨੂੰ ਜਿਹੜਾ ਅਕਾਲ ਤਖਤ ਸਾਹਿਬ ਤੋਂ ਜਲੌ ਪ੍ਰਗਟ ਹੋਇਆ, ਮੈਨੂੰ ਲੱਗਦਾ ਵੀ ਖਾਲਸਾ ਪੰਥ ਨੂੰ ਐ ਲੱਗਿਆ ਵੀ ਹੁਣ ਗੱਲ ਬਣੀ,
ਜੀ, ਉਮੀਦ ਲੱਗੀ
ਲੱਗਿਆ ਉਹਨਾਂ ਨੂੰ ਵੀ ਯਾਰ ਹੁਣ ਅਕਾਲ ਤਖਤ ਨੇ ਜਿਹੜੇ, ਕਿਉਂਕਿ ਦਬਾਅ ਘਟ ਗਿਆ, ਹੋਰ ਘਟ ਗਿਆ, ਵੀ ਹੁਣ ਅਕਾਲ ਤਖਤ ਨੇ ਸਿੱਖ ਸੰਗਤ ਦੀ ਭਾਵਨਾ ਅਨੁਸਾਰ ਤੇ ਗੁਰੂ ਦੇ ਨਿਰਮਲ ਭਾਉ ਚ ਰਹਿ ਕੇ ਫੈਸਲੇ ਕੀਤੇ ਨੇ।
ਜੀ।
ਤੇ ਤੁਸੀਂ ਇਹ ਦੇਖੋ, ਬਾਦਲ ਵਿਰੋਧੀ ਇਹ ਫੈਸਲਿਆਂ ਦੇ ਪੂਰੇ ਖਿਲਾਫ ਸੀ। ਉਹਨਾਂ ਨੂੰ ਲੱਗਿਆ ਵੀ ਇਹ ਤਾਂ ਮੁੜ ਕੇ ਫੇਰ ਆ ਜਾਣਗੇ।
ਹਾਂ ਹੂੰ।
ਗੋਲੀ ਚੱਲੀ, ਬਿਆਨਬਾਜ਼ੀ ਹੋਈ, ਮੋਗੇ ਕਾਨਫਰੰਸ ਹੋਈ, ਪਰ ਇਹਨਾਂ ਦੇ ਨਾ ਜਿਵੇਂ ਆਪਾਂ ਕਹਿੰਦੇ ਪੰਜਾਬ ਪੁਲਿਸ ਦੇ ਮੂੰਹ ਨੂੰ ਲਹੂ ਲੱਗ ਗਿਆ, ਜਿਵੇਂ ਪੰਜਾਬ ਪੁਲਿਸ ਨੇ ਹੁਣ ਝੂਠੇ ਮੁਕਾਬਲੇ ਸ਼ੁਰੂ ਕਰ ਲਏ, ਇਹਨਾਂ ਦੇ ਨਾ ਮੂੰਹ ਨੂੰ ਲਹੂ ਲੱਗਿਆ ਹੋਇਆ ਸੀ ਇਹਨਾਂ ਨੂੰ ਸੀਰੀਆਂ ਵਾਂਗੂ ਵਰਤਣ ਦਾ, ਜਥੇਦਾਰਾਂ ਨੂੰ, ਸ਼੍ਰੋਮਣੀ ਕਮੇਟੀ ਨੂੰ, ਲਿਫਾਫਾ ਕਲਚਰ।
ਜੀ। ਹਾਂਜੀ। ਹਾਂਜੀ। ਜੀ। ਹਾਂਜੀ।
ਇਹਨਾਂ ਨੂੰ ਰਾਸ ਨਹੀਂ ਆਇਆ, ਇਹਨਾਂ ਨੇ ਅਕਾਲ ਤਖਤ ਨਾਲ ਮੱਥਾ ਲਾ ਲਿਆ।
ਹੂੰ।
ਬਾਕੀ ਸਾਰੇ ਇਹ ਕਹਿੰਦੇ ਸੀ ਅਕਾਲ ਤਖਤ ਨੇ ਬਾਦਲਾਂ ਨੂੰ ਮੁੜ ਕੇ ਉੱਭਰਨ ਦਾ ਰਾਹ ਦਿੱਤਾ।
ਹੂੰ।
ਇਹ ਕਹਿੰਦੇ ਵੀ ਸਾਡੇ ਰਾਹ 'ਚ ਕੰਡੇ। ਫਿਰ ਇਹ ਲੜਾਈ ਹੋਈ ਸਾਰੀ। ਚਲੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਥੋੜ੍ਹੀਆਂ ਢਿੱਲਾਂ ਵੀ ਦਿੱਤੀਆਂ, ਥੋੜੀ ਜਿਹੀ ਅਸਪਸ਼ਟਤਾ ਵੀ ਕੀਤੀ, ਲੰਮੀ ਡੋਰ ਦਿੱਤੀ ਵੀ ਯਾਰ ਸੁਧਰ ਜੋ, ਸੁਧਰ ਜੋ, ਸੁਧਰ ਜੋ।
ਜੀ। ਹੂੰ। ਜੀ।
ਧਾਮੀ ਨੇ ਵੀ ਬਚਾਅ ਕੀਤਾ। ਦੇਖੋ ਧਾਮੀ ਸਾਹਿਬ ਟੌਹੜਾ ਸਾਹਿਬ ਨਾਲ ਰਿਹਾ, ਮੈਂ ਵੀ ਰਿਹਾ, ਮੇਰੀ ਧਾਮੀ ਸਾਹਿਬ ਨਾਲ ਗੱਲ ਵੀ ਹੋਈ।
ਹਾਂਜੀ।
ਮੈਂ ਕਿਹਾ ਧਾਮੀ ਸਾਹਿਬ ਕਰੀ ਕੀ ਜਾਂਦੇ ਹੋ?
ਹੂੰ।
ਕਹਿੰਦਾ ਮਾਲੀ ਅੱਧਾ ਮੂੰਹ ਤਾਂ ਮੈਂ ਆਪਦਾ ਕਾਲਾ ਕਰਾ ਲਿਆ, ਵੈਸੇ ਨਿੱਜੀ ਗੱਲ ਕਰਨੀ ਨਹੀਂ ਚਾਹੀਦੀ ਹੁੰਦੀ।
ਜੀ।
ਹੁਣ ਮੈਂ ਕਹਿੰਦਾ ਅੱਧਾ ਮੂੰਹ ਨਹੀਂ ਕਾਲਾ ਕਰਾਉਣਾ। ਧਾਮੀ ਨੂੰ ਪਹਿਲਾਂ ਬੁਲਾ ਕੇ ਕਿਹਾ ਸੀ ਜਥੇਦਾਰਾਂ ਨੂੰ ਹਟਾ, ਉਹ ਕਹਿੰਦਾ ਨਾ ਜੀ ਮੈਂ ਨਹੀਂ ਕਰ ਸਕਦਾ।
ਹੂੰ।
ਹਰਪ੍ਰੀਤ ਨੂੰ ਹਟਵਾਤਾ ਉਹ ਤੋਂ, ਗਿਆਨੀ ਰਘਬੀਰ ਸਿੰਘ ਨੂੰ ਹਟਾਉਣ ਤੋਂ ਉਹਨੇ ਹੱਥ ਖੜੇ ਕਰਤੇ, ਇਸੇ ਕਰਕੇ ਉਹ ਅਸਤੀਫਾ ਨਹੀਂ ਵਾਪਸ ਲੈ ਰਿਹਾ।
ਹਾਂਜੀ। ਹੂੰ।
ਹੁਣ ਇਹ ਫਸ ਗਏ ਇੰਨੇ ਬੁਰੀ ਤਰ੍ਹਾਂ। ਇੱਕ ਤਾਂ ਹੁੰਦੇ ਆ ਨਾ, ਇੱਕ ਕਮਲੀ ਪੈ ਗਈ ਦੂਜੀ ਸਿਵਿਆਂ ਦੇ ਰਾਹ। ਬਾਈ ਜੀ ਬਾਦਲ ਗੈਂਗ ਤਾਂ ਸਿਵਿਆਂ ਦੇ ਵਿੱਚ ਚਿਖਾ ਚਿਣੀ ਬੈਠਾ ਤੇ ਉੱਤੇ ਬੈਠਾ,
ਬਿਲਕੁਲ ਜੀ, ਬਿਲਕੁਲ।
ਤੇ ਅੱਜ ਇਹਨਾਂ ਨੇ ਕਹਿ ਤਾ ਵੀ ਸਾਡੀ ਚਿਖਾ ਨੂੰ ਤੀਲੀ ਲਾ ਦਿਓ।
ਜਿਹੜੀ ਬਚੀ ਖੁਚੀ ਸੀਗੀ ਇਹਨਾਂ ਦੀ ਮਾੜੀ ਮੋਟੀ ਛਵੀ, ਉਹ ਸਾਰੀ ਖਤਮ ਹੋ ਗਈ ਹੈ ਨਾ।
ਬਿਲਕੁਲ ਜੀ, ਮਤਲਬ ਤੁਸੀਂ ਇਹ ਦੇਖੋ ਗਿਆਨੀ ਰਘਵੀਰ ਸਿੰਘ ਅਯੋਗ ਨੇ ਜੀ।
ਜੀ।
ਲਾਏ ਕਿਉਂ ਸੀ? ਲਾਏ ਇਸ ਕਰਕੇ ਸੀ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਕਹਿਣ ਲੱਗ ਗਿਆ ਸੀ ਸਿੱਖ ਸੰਸਥਾਵਾਂ ਦਾ ਵਕਾਰ ਹੇਠਾਂ ਹੋ ਗਿਆ, ਸਾਨੂੰ ਕੋਈ ਡੀਸੀ ਟਾਈਮ ਨਹੀਂ ਦਿੰਦਾ, ਸਾਨੂੰ ਕੋਈ ਆਹ ਟਾਈਮ ਨਹੀਂ ਦਿੰਦਾ।
ਜੀ।
ਅੱਛਾ ਤੁਸੀਂ ਇਹ ਦੇਖੋ ਕਾਰਜਕਾਰੀ ਜਥੇਦਾਰ ਮਤਲਬ ਕੀ, ਹੁਣ ਵੀ ਜਿਹੜਾ ਬੰਦਾ ਇਹਨਾਂ ਨੇ ਲਾਇਆ ਨਾ ਜੀ
ਹਾਂ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਗਾਇਆ ਕਾਰਜਕਾਰੀ ਜਥੇਦਾਰ।
ਕਾਰਜਕਾਰੀ,
ਜੀ।
ਤਖਤ ਦਮਦਮਾ ਸਾਹਿਬ ਦਾ ਲਾਇਆ ਬਾਬਾ ਟੇਕ ਸਿੰਘ ਧਨੌਲਾ ਨੂੰ,
ਜੀ।
ਤੇ ਤਖਤ ਕੇਸਗੜ੍ਹ ਸਾਹਿਬ ਦਾ ਕਾਰਜਕਾਰੀ ਇੰਚਾਰਜ ਇਹ।
ਹੂੰ।
ਹੁਣ ਤਾਂ ਇਹੀ ਹੈ ਨਾ ਬਾਈ ਜੀ ਵੀ ਇਹ ਸਾਡੇ ਸੀਰੀ ਨੇ, ਇਹ ਜਥੇਦਾਰਾਂ ਨੂੰ ਸੀਰੀਆਂ ਵਾਂਗੂ ਟਰੀਟ ਕਰਦੇ ਨੇ।
ਹੂੰ।
ਇਹੀ ਏਦੂ ਬਿਨਾਂ ਇਹਦਾ ਮਤਲਬ ਕੀ ਆ ਜੀ? ਮੈਨੂੰ ਪੰਜ ਸਾਲ ਗਿਆਨੀ ਹਰਪ੍ਰੀਤ ਸਿੰਘ ਨੂੰ ਕਾਰਜਕਾਰੀ ਕਿਉਂ ਰੱਖਿਆ,
ਹੂੰ।
ਹੁਣ ਫੇਰ ਕਾਰਜਕਾਰੀ?
ਜੀ।
ਇਹ ਤੁਹਾਡੇ ਸੀਰੀ ਨੇ।
ਹੂੰ।
ਸੋ ਇਹੀ ਜੀ ਹਾਲਤ ਆ ਬਾਈ ਜੀ। ਮਤਲਬ ਇਹ ਇਹਨਾਂ ਨੇ ਆਪਦੇ ਕਫਨ 'ਚ ਨਾ ਆਖਰੀ ਕਿੱਲ ਗੱਡ ਲਿਆ ਜੋ ਮੇਰਾ ਜਾਜਾ। ਇਹ ਬੜੇ ਭੁਲੇਖੇ 'ਚ ਨੇ। ਇਹ ਕਹਿੰਦੇ ਨੇ ਉਦੋਂ ਰਣਜੀਤ ਸਿੰਘ ਵੇਲੇ ਵੀ ਅਸੀਂ ਕੀਤਾ ਸੀ, ਉਦੋਂ ਕੀ ਹੋ ਗਿਆ ਸੀ?
ਹੂੰ ਹੂੰ। ਹਾਂਜੀ ਹਾਂਜੀ।
ਇਹਨਾਂ ਨੂੰ ਇਹ ਨਹੀਂ ਪਤਾ ਉਦੋਂ ਤੁਸੀਂ ਵਾਜਪਾਈ ਸਰਕਾਰ ਤੁਹਾਡੇ ਨਾਲ ਸੀ, ਪੰਜਾਬ ਸਰਕਾਰ ਤੁਹਾਡੇ ਨਾਲ ਸੀ, ਤੇ ਹੁਣ ਤਾਂ ਤੁਹਾਡੀ ਗਲੀ 'ਚ ਕੁੱਤਾ ਨਹੀਂ ਭੌਂਕਦਾ।
ਜੀ।
ਤੁਹਾਡਾ ਇੱਕ ਐਮਪੀ ਆ ਤੇ ਦੋ ਐਮਪੀ ਨੇ ਜਿਹੜੇ ਸਿੱਖ ਭਾਵਨਾਵਾਂ ਅਨੁਸਾਰ ਜਿੱਤੇ ਹੋਏ ਨੇ, ਤਿੰਨ ਤੁਹਾਡੇ ਐਮਐਲਏ ਨੇ।
ਹੂੰ।
ਮੈਂ ਨਾ ਹੁਣੇ ਹੁਣੇ ਪੀਟੀਸੀ ਤੋਂ ਜਿਹੜਾ ਅਕਾਲ ਤਖਤ ਦਾ ਜਥੇਦਾਰ ਆ ਉਹਦੀ ਇੰਟਰਵਿਊ ਸੁਣੀ ਆ।
ਜੀ ਜੀ।
ਬਾਈ ਜੀ ਮੈਨੂੰ ਤਾਂ ਐਂ ਲੱਗਦਾ ਇੱਕ ਨਵਾਂ ਬੁਲਾਰਾ ਰੱਖ ਲਿਆ ਉਹਨਾਂ ਨੇ।
ਅੱਛਾ ਜੀ।
ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਦਾ ਐਲਾਨ ਹੋਇਆ, ਉਹਨੂੰ ਪਦਵੀ ਹਾਲੇ ਸੰਭਾਈ ਨਹੀਂ।
ਹਾਂਜੀ।
ਉਹ ਪ੍ਰਕਾਸ਼ ਟ੍ਰੇਡਿੰਗ ਕੰਪਨੀ ਪੀਟੀਸੀ ਤੇ ਆ ਕੇ ਉਹੀ ਕੁਛ ਕਹਿ ਰਿਹਾ ਜੋ ਬੈਂਸ ਕਹਿੰਦਾ, ਜੋ ਚੀਮਾ ਕਹਿੰਦਾ, ਬੰਟੀ ਰਮਾਣਾ ਕਹਿੰਦਾ, ਮਹੇਸ਼ ਅਗਰਵਾਲ ਕਹਿੰਦਾ, ਹੀਰਾ ਸਿੰਘ ਗਾਬੜੀਆਂ ਕਹਿੰਦਾ।
ਅੱਛਾ, ਬੋਲੀ ਉਹਨਾਂ ਦੀ ਪੂਰੀ।
ਮੈਂ ਕਹਿੰਦਾ ਪੂਰੀ ਜੀ, ਮੈਂ ਤਾਂ ਸ਼ੇਅਰ ਕੀਤਾ, ਸੁਣ ਲਓ।
ਜੀ
ਅਕਾਲ ਤਖਤ ਦੇ ਜਥੇਦਾਰ ਦੀ ਨਿਯੁਕਤੀ ਦਾ ਐਲਾਨ ਹੋਇਆ। ਬਾਈ ਜੀ ਪਹਿਲਾਂ ਇਹ ਹੁੰਦਾ ਸੀ ਜਦੋਂ ਨਿਯੁਕਤੀ ਹੁੰਦੀ ਸੀ ਨਾ, ਉਦੋਂ ਪਹਿਲਾਂ ਸਿੰਘ ਸਭਾਵਾਂ ਤੋਂ ਰਾਏ ਲਈ ਜਾਂਦੀ ਸੀ, ਜਥੇਬੰਦੀਆਂ ਤੋਂ, ਹੋਰਾਂ ਤੋਂ।
ਜੀ। ਹਾਂਜੀ ਹਾਂਜੀ।
ਨਿਯੁਕਤ ਸ਼੍ਰੋਮਣੀ ਕਮੇਟੀ ਉਹ ਕਰਦੀ ਸੀ, ਇਹ 'ਚ ਕੋਈ ਸ਼ੱਕ ਨਹੀਂ।
ਹਾਂਜੀ
ਪਰ ਜਦੋਂ ਉਹਨਾਂ ਨੂੰ ਪਦਵੀ ਸੰਭਾਲੀ ਜਾਂਦੀ ਸੀ, ਸਾਰੀਆਂ ਸਿੱਖ ਸਭਾਵਾਂ ਸੰਪਰਦਾਵਾਂ ਆ ਕੇ ਉਹਨਾਂ ਨੂੰ ਸਰੋਪੇ ਜਾਂ ਪੱਗਾਂ ਭੇਟ ਕਰਦੀਆਂ ਸੀ ਵੀ ਸਾਨੂੰ ਇਹ ਪਰਵਾਨਾ।
ਹਾਂਜੀ ਹਾਂਜੀ।
ਭਾਈ ਰਣਜੀਤ ਸਿੰਘ ਨੂੰ ਲਾਹੁਣ ਤੋਂ ਬਾਅਦ ਇਹਨਾਂ ਨੇ ਇਹ ਅਮਲ ਬੰਦ ਕਰਤਾ।
ਉਹ ਮਰਿਆਦਾ ਹੀ ਖਤਮ ਹੋਤੀ।
ਇਹ ਬੰਦਾ ਜਿਹੜਾ ਕੁਲਦੀਪ ਸਿੰਘ ਗੜਗੱਜ ਬਾਈ ਜੀ, ਇਹ ਤਾਂ ਬੁਲਾਰਾ ਬਣ ਕੇ ਬੋਲ ਰਿਹਾ ਪੀਟੀਸੀ ਦਾ, ਤੁਸੀਂ ਸੁਣ ਲਓ।
ਜੀ।
ਬੈਂਸ ਵਾਲੀ ਉਹ ਗੱਲ ਬੋਲ ਰਿਹਾ, ਬਾਦਲ ਵਾਲੀ ਉਹ ਗੱਲ ਬੋਲ ਰਿਹਾ।
ਹੂੰ।
ਇਹ ਅਕਾਲ ਤਖਤ ਦਾ ਜਥੇਦਾਰ ਨਿਯੁਕਤ ਕੀਤਾ ਕਿ ਇੱਕ ਨਵਾਂ ਬੁਲਾਰਾ ਨਿਯੁਕਤ ਕਰਤਾ ਮਹੇਸ਼?
ਪਹਿਲੇ ਦਿਨ ਤੋਂ ਹੀ ਉਹਨਾਂ ਦੀ ਬੋਲੀ ਬੋਲਣੀ ਸ਼ੁਰੂ ਕਰਤੀ।
ਮੈਂ ਕਹਿੰਦਾ ਦੇਖ ਲਓ ਜੀ ਤੁਸੀਂ, ਹਾਲੇ ਉਹ ਨਿਯੁਕਤ ਨਹੀਂ ਹੋਇਆ, ਉਹਨੇ ਪਦਵੀ ਨਹੀਂ ਸੰਭਾਲੀ, ਪਹਿਲੇ ਦਿਨ ਆ ਗਿਆ ਉਹ ਪੀਟੀਸੀ ਤੇ।
ਹੂੰ। ਵਾਹ ਵੀ ਵਾਹ।
ਦੇਖ ਲਓ ਜੀ ਤੁਹਾਡੇ ਸਾਹਮਣੇ। ਹੁਣ ਹੁਣ ਤਾਂ ਗੱਲ ਉੱਥੇ ਆ ਗਈ ਨਾ, ਸ਼ਾਹ ਮੁਹੰਮਦ ਦਾ ਅੰਤ ਨੂੰ ਉਹੀ ਹੋਣਾ ਜੋ ਕਰੇਗਾ ਖਾਲਸਾ ਪੰਥ ਮੀਆਂ। ਇੱਕ ਗੱਲ ਮੈਂ ਹੋਰ ਕਲੀਅਰ ਕਰਨਾ,
ਜੀ
ਅਕਾਲ ਤਖਤ ਦੇ ਜਥੇਦਾਰ ਸਾਹਿਬ ਦੋ ਦਸੰਬਰ ਨੂੰ ਉਹ ਇਤਿਹਾਸ ਸਿਰਜਤਾ।
ਜੀ।
ਗਿਆਨੀ ਰਘਵੀਰ ਸਿੰਘ ਨੇ ਠੀਕ ਆ ਥੋੜੀ ਜਿਹੀ ਲੰਮੀ ਡੋਰ ਦਿੱਤੀ, ਅਸਪਸ਼ਟ ਹੋ ਰਹੀ ਸੀ, ਐਂ ਵੀ ਲੱਗਦਾ ਸੀ ਐਂ ਆ, ਪਰ ਉਹਨੇ ਅੰਤਮ ਫੈਸਲਾ ਬਿਲਕੁਲ ਦਰੁਸਤ ਲੈਤਾ।
ਜੀ
ਉਹਨੇ ਕਹਿਤਾ ਜਿਹੜੀ ਪੰਜ ਮੈਂਬਰੀ ਕਮੇਟੀ ਆ, ਹਰੀ ਝੰਡੀ ਆ, ਭਰਤੀ ਕਰੋ।
ਜੀ।
ਹੁਣ ਪੰਜ ਮੈਂਬਰੀ ਕਮੇਟੀ ਨੂੰ ਕੋਈ ਅਕਾਲ ਤਖਤ ਕੋਲੇ ਜਾਣ ਦੀ ਲੋੜ ਨਹੀਂ।
ਜੀ।
ਜਦੋਂ ਤੱਕ ਅਕਾਲ ਤਖਤ ਪਹਿਲੇ ਫੈਸਲਿਆਂ ਨੂੰ ਨਹੀਂ ਬਦਲਦਾ।
ਹਾਂਜੀ।
ਤੇ ਦੇਖਦੇ ਹਾਂ, ਹੁਣ ਮੈਨੂੰ ਚੰਗਾ ਨਹੀਂ ਲੱਗਦਾ ਮੈਂ ਅਕਾਲ ਤਖਤ ਦੇ ਜਥੇਦਾਰ ਸਾਹਿਬ ਬਾਰੇ ਇਹ ਕਹਾਂ ਵੀ ਜਾਨ ਨਹੀਂ, ਉਹਦੀਆਂ ਲੱਤਾਂ ਭਾਰ ਨਹੀਂ ਝੱਲਦੀਆਂ ਵੀ ਉਹ ਬਦਲ ਦੂ।
ਜੀ। ਹੂੰ।
ਇਹ ਸਰਨੇ ਤੇ ਸੁਖਵੀਰ ਗੈਂਗ ਦਾ। ਚਲੋ ਮੈਂ ਬਾਈ ਜੀ ਤੁਹਾਨੂੰ ਇੱਕ ਗੱਲ ਦੱਸਾਂ, ਮੇਰੇ ਕੋਲ ਨਾ ਇਹਦੇ ਬਾਰੇ ਇੰਨਾ ਕੁਛ ਆ ਰਿਹਾ ਵੀ ਇਹਨੇ ਆਰ ਸੀ ਕਿਵੇਂ ਬਣਾਈ, ਇਹਨੇ ਆਧਾਰ ਕਾਰਡ ਕਿਵੇਂ ਬਣਾਇਆ, ਇਹਦੇ ਵਿਆਹ ਦਾ ਕੀ ਰੌਲਾ।
ਜੀ।
ਪਰ ਮੈਂ ਦੇਖੋ, ਮੈਂ ਨਿੱਜੀ ਪਰਿਵਾਰਾਂ 'ਚ ਬਾਈ ਜੀ ਬਹੁਤ ਮਸਲੇ ਹੁੰਦੇ ਨੇ।
ਜੀ।
ਮੈਂ ਨਾ ਹਰਪ੍ਰੀਤ ਸਿੰਘ ਬਾਰੇ ਉਸ ਗੱਲ ਦੇ ਹੱਕ 'ਚ ਸੀ, ਨਾ ਹੁਣ ਇਹਦੇ ਹੱਕ 'ਚ, ਮੈਂ ਤਾਂ ਸ਼ੇਅਰ ਕਰਨੀ ਨਹੀਂ। ਪਰ ਜੋ ਅੱਜ ਇਹ ਪੀਟੀਸੀ ਬੋਲ ਰਿਹਾ ਬਾਈ ਜੀ, ਮੈਂ ਸ਼ੇਅਰ ਕੀਤੀ, ਆਪੋ ਸੁਣ ਲਓ, ਸਿਰ ਸ਼ਰਮ ਨਾਲ ਝੁਕਦਾ ਵੀ ਇੱਕ ਬਾਦਲਾਂ ਨੇ ਆਪਦਾ ਇੱਕ ਹੋਰ ਸੀਰੀ ਨਿਯੁਕਤ ਕਰ ਲਿਆ, ਇੱਕ ਬੁਲਾਰਾ ਨਿਯੁਕਤ ਕਰ ਲਿਆ।
ਜੀ। ਓਹੋ।
ਸੰਗ ਲੱਗ ਗਿਆ ਸਾਨੂੰ, ਸ਼ਰਮ ਆਉਂਦੀ ਆ ਵੀ ਅਸੀਂ ਅਕਾਲ ਤਖਤ ਸਾਹਿਬ ਦੇ। ਇਹਨਾਂ ਨੇ ਬਾਈ ਜੀ ਮੇਰੀ ਗੱਲ ਸੁਣੋ, ਇਹਨਾਂ ਦੇ ਅਠਾਰਾਂ ਗ੍ਰੰਥੀ ਨੇ, ਇਹਨਾਂ ਨੂੰ ਕੋਈ ਨਹੀਂ ਲੱਭਿਆ ਅੰਦਰੋਂ।
ਹੂੰ। ਜੀ।
ਪਹਿਲਾਂ ਵੀ ਬੜਾ ਰੌਲਾ ਪੈਂਦਾ ਰਿਹਾ। ਪੂਰਨ ਸਿੰਘ ਨੂੰ ਜਦੋਂ ਬਣਾਇਆ, ਰੈਸਟ ਹਾਊਸ ਚੋਂ ਬਣਾਇਆ, ਗਿਆਨੀ ਭਗਵਾਨ ਸਿੰਘ ਕਹਿੰਦੇ ਤੂੰ ਬਣ, ਉਹਨੂੰ ਕਹਿੰਦੇ, ਉਹ ਕਹਿੰਦੇ ਮੈਂ ਨਹੀਂ ਬਣਦਾ।
ਹਾਂਜੀ। ਹੂੰ।
ਸ਼੍ਰੋਮਣੀ ਕਮੇਟੀ ਦੇ ਅੰਦਰੋਂ ਬਾਈ ਜੀ ਕੋਈ ਬਣਨ ਨੂੰ ਤਿਆਰ ਨਹੀਂ ਸੀ, ਨਾ ਟੇਕ ਸਿੰਘ ਦਾ ਇਹਦੇ ਨਾਲ ਕੋਈ ਤਲਕ ਆ ਤੇ ਨਾ ਕੁਲਦੀਪ ਗੜਗੱਜ ਦਾ ਤਲਕ ਆ।
ਜੀ। ਜੀ।
ਮਤਲਬ ਤੁਸੀਂ ਇਹ ਦੇਖ ਲਓ ਵੀ ਤੁਸੀਂ ਜਿਵੇਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਨਾ ਵੀ ਕਿਹਾ ਜਾ ਮਟੀਰੀਅਲ ਆ ਗਿਆ ਵਿਧਾਨ ਸਭਾ 'ਚ।
ਜੀ।
ਹੁਣ ਮੈਂ ਕੀ ਆਖਾਂ ਜੀ, ਕਿਉਂਕਿ ਜਥੇਦਾਰ ਸਾਹਿਬ ਨੇ ਆਪਾਂ ਬੋਲ ਨਹੀਂ ਸਕਦੇ।
ਹੂੰ।
ਸੋ ਬੜਾ ਮਾੜਾ ਹਾਲ ਆ ਬਾਈ ਜੀ। ਇਹ ਇਹ ਨਾ ਬਾਦਲਾਂ ਨੇ, ਲੋਕ ਕਹਿੰਦੇ ਕਮਲੀ ਪੈ ਗਈ ਸਿਵਿਆਂ ਦੇ ਰਾਹ, ਇਹਨਾਂ ਸਿਵਿਆਂ 'ਚ ਚਿਖਾ ਚੁਣ ਕੇ ਆਖਰੀ ਤਿੱਲੀ ਆਪਦੀ ਚਿਤਾ ਨੂੰ ਲਾ ਲਈ।
ਹਾਂਜੀ।
ਖਤਮ ਖਤਮ ਮੇਰੇ ਹਿਸਾਬ ਨਾਲ।
ਜੀ।
ਮੈਂ ਗਲਤ ਹੋ ਸਕਦਾ
ਠੀਕ ਹੈ। ਠੀਕ ਹੈ ਮਾਲੀ ਸਾਹਿਬ ਜੀ, ਇੱਕ ਸਵਾਲ ਆਇਆ ਵੀ ਥੋੜ੍ਹੇ ਸ਼ਬਦਾਂ 'ਚ ਗੱਲ ਰੱਖੀ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਨੇ ਅੱਜ ਇਹ ਗੱਲ ਕਹੀ ਵੀ ਅੱਜ ਕਾਲਾ ਦਿਨ ਹੈ, ਕਹਿੰਦੇ ਵੀ ਬਾਦਲਾਂ ਦੀ ਜੜ੍ਹ ਪੁੱਟੀ ਗਈ।
ਨਹੀਂ। ਬਾਦਲਾਂ ਦੀ ਜੜ ਤਾਂ ਵੈਸੇ ਪਹਿਲਾਂ ਹੀ ਪੁੱਟੀ ਗਈ ਬਿਲਕੁਲ। ਆ ਦੋ ਦਸੰਬਰ ਦਾ ਦਿਨ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ, ਅੱਜ ਦਾ ਦਿਨ ਕਾਲੇ ਅੱਖਰਾਂ 'ਚ ਲਿਖਿਆ ਜਾਊ।
ਹੂੰ। ਜੀ।
ਇਹ 'ਚ ਕੋਈ ਰੌਲੇ ਨਹੀਂ, ਮੇਰਾ ਵੀ ਇਹੀ ਜਾਇਜ਼ਾ ਜੀ। ਪਰ ਮੈਂ ਗਿਆਨੀ ਹਰਪ੍ਰੀਤ ਸਿੰਘ ਨੂੰ ਬੇਨਤੀ ਪਹਿਲਾਂ ਹੁਣ ਕਹਿਣਾ, ਤੁਸੀਂ ਬਾਦਲਾਂ ਦੇ ਪਾਲੇ 'ਚ ਜਾ ਕੇ ਨਹੀਂ ਲੜਨਾ। ਦੇਖੋ ਭਾਈ ਰਣਜੀਤ ਸਿੰਘ ਸ਼੍ਰੋਮਣੀ ਕਮੇਟੀ ਲਈ ਮੁਹਿੰਮ ਚਲਾ ਰਹੇ, ਦੇਖੋ ਜੀ ਉਹਨਾਂ ਦਾ ਆਪਦਾ ਲੋਕ ਕਹਿੰਦੇ ਨੇ ਰਣਜੀਤ ਸਿੰਘ ਦਾ ਕੀ ਬਣਿਆ।
ਜੀ।
ਉਹ ਬਾਈ ਜੀ ਉਦੋਂ ਇਹਨਾਂ ਕੋਲ ਇੰਨੀ ਸੱਤਾ ਸੀ, ਹੁਣ ਤਾਂ ਇਹਨਾਂ ਨੂੰ ਇਹਨਾਂ ਦੀ ਗਲੀ ਦਾ ਕੁੱਤਾ ਨਹੀਂ ਪੁੱਛਦਾ।
ਹੂੰ।
ਜੋ ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਤਖਤਾਂ ਦੇ ਸੰਕਲਪਾਂ ਬਾਰੇ, ਇਤਿਹਾਸ ਬਾਰੇ ਗੱਲ ਕਰ ਰਹੇ ਨੇ, ਉਹਨਾਂ ਦੀ ਲੜਾਈ ਭਾਈ ਰਣਜੀਤ ਸਿੰਘ ਨਾਲੋਂ ਵੱਖਰੀ ਆ।
ਜੀ।
ਉਹ ਧਰਮ ਦੇ ਖੇਤਰ ਦੀ ਲੜਾਈ ਲੜ ਰਹੇ ਨੇ ਤੇ ਬਾਦਲ ਚਾਹੁੰਦੇ ਨੇ ਉਹ ਸਿਆਸੀ ਖੇਤਰ 'ਚ ਆ ਜਾਣ, ਉਹਨਾਂ ਨੂੰ ਨਹੀਂ ਆਉਣਾ ਚਾਹੀਦਾ।
ਹਾਂਜੀ। ਜੀ। ਹਾਂਜੀ ਹਾਂਜੀ।
ਠੀਕ ਹੈ। ਸੋ ਦੋਸਤੋ, ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਸਾਹਿਬ ਸੀਗੇ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈਗੀ ਹੈ ਸਿੱਖ ਰਾਜਨੀਤੀ ਦੀ ਤੇ ਸਿੱਖ ਧਰਮ ਦੀ ਗੱਲਬਾਤ ਕੀਤੀ ਹੈਗੀ ਹੈ। ਬੜੀ ਡੂੰਘਾਈ ਦੇ ਨਾਲ ਗੱਲਬਾਤ ਕਰਦੇ ਨੇ ਤੇ ਬਹੁਤ ਗੱਲ ਜਿਹੜੀ ਠੋਕ ਕੇ ਕਰਦੇ ਨੇ, ਗੱਲ ਸੁਣਦੇ ਵੀ ਦਰਸ਼ਕ ਸਾਰੇ ਹੈਗੇ ਨੇ। ਸੋ ਵੀਡੀਓ ਤੇ ਤੁਸੀਂ ਆਪਣੇ ਲਾਈਕ ਕਮੈਂਟ ਜ਼ਰੂਰ ਦਿਓ। ਸੋ ਮਾਲਵਿੰਦਰ ਮਾਲੀ ਸਾਹਿਬ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜਾਣਕਾਰੀ ਦੇਣ ਵਾਸਤੇ, ਲੰਬੀ ਇੰਟਰਵਿਊ ਆਪਨੇ ਦਿੱਤੀ ਹੈ।
ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਮੇਰੇ ਵਿਚਾਰਾਂ ਦੀ ਸਾਂਝ ਬਣਾਈ ਤੇ ਹਰ ਇੱਕ ਨੂੰ ਹੱਕ ਆ ਮੇਰੇ ਵਿਚਾਰਾਂ ਦੀ ਆਲੋਚਨਾ ਕਰਨ ਦੀ, ਅਸਹਿਮਤ ਹੋਣ ਦੀ ਤੇ ਸਹਿਮਤ ਹੋਣ ਦੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।